ਸਤਿ ਸ਼੍ਰੀ ਅਕਾਲ ਜੀ, ਐਨਆਰਆਈ ਟੀਵੀ ਨਾਲ ਜੁੜਿਓ ਤੁਸੀਂ। ਵੱਡੀ ਖਬਰ BJP MLA ਨਾਲ ਜੁੜੀ ਹੋਈ ਹੈ। ਬੀਜੇਪੀ ਵਿਧਾਇਕ ਨੂੰ ਸਜ਼ਾ ਸੁਣਾ ਦਿੱਤੀ ਗਿਆ। ਤਾਂ ਕੋਰਟ ਨੇ ਸਜ਼ਾ ਸੁਣਾਈ ਹੈ MLA ਨੂੰ। ਮੌਜੂਦਾ ਵਿਧਾਇਕ ਨੇ ਅਤੇ ਉਹਨਾਂ ਤੇ ਦੋਸ਼ ਲੱਗੇ ਨੇ ਕਿ ਉਹਨਾਂ ਨੇ ਚੈੱਕ ਰਾਹੀਂ ਧੋਖਾਧੜੀ ਕੀਤੀ ਹੈ। ਤਾਂ ਚੈੱਕ ਬਾਉਂਸ ਹੋਣ ਤੋਂ ਬਾਅਦ ਮਾਮਲਾ ਜਿਹੜਾ ਅਦਾਲਤ ਪਹੁੰਚਦਾ ਤੇ ਅਦਾਲਤ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ। ਮੋਹਾਲੀ ਦੀ ਜ਼ਿਲ੍ਹਾ ਅਦਾਲਤ ਵੱਲੋਂ ਅੱਜ ਵੱਡਾ ਫੈਸਲਾ ਸੁਣਾਉਂਦੇ ਹੋਏ ਮੌਜੂਦਾ ਵਿਧਾਇਕ ਅਤੇ ਉਸ ਦੇ ਚਾਰ ਸਾਥੀਆਂ ਨੂੰ, ਤਿੰਨ ਸਾਥੀਆਂ ਨੂੰ, ਚਾਰ ਜਣਿਆਂ ਨੂੰ ਜਿਹੜੀ ਆ ਸਜ਼ਾ ਸੁਣਾ ਦਿੱਤੀ ਹੈ। ਤਾਂ ਵਿਧਾਇਕ ਸਮੇਤ ਚਾਰ ਜਣਿਆਂ ਨੂੰ 2-2 ਸਾਲ ਦੀ ਸਜ਼ਾ ਸੁਣਾਈ ਗਈ ਹੈ ਤੇ ਉੱਥੇ ਹੀ 5.5 ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ BJP ਵਿਧਾਇਕ ਨੂੰ ਵੱਡੀ ਜਿਹੜੀ ਆ ਸਜ਼ਾ ਸੁਣਾਈ ਗਈ ਹੈ। ਤਾਂ ਅਰੁਣਾਚਲ ਤੋਂ ਵਿਧਾਇਕ ਨੇ ਉਹਨਾਂ ਨੂੰ ਜਿਹੜੀ ਆ ਸਜ਼ਾ ਦਾ ਐਲਾਨ ਕਰ ਦਿੱਤਾ ਗਿਆ। ਜਿੱਥੇ ਇੱਕ ਪਾਸੇ ਦੇਖ ਰਹੇ ਹਾਂ ਕਿ ਆਏ ਦਿਨ ਅਦਾਲਤਾਂ ਦੇ ਵੱਡੇ ਵੱਡੇ ਫੈਸਲੇ ਸਾਹਮਣੇ ਆ ਰਹੇ ਨੇ, ਤਾਂ ਅਜਿਹੇ ਵਿੱਚ ਰੈਤੂ ਟੇਚੀ ਦੇ ਵਿਧਾਇਕ ਆ ਜੋ ਰੈਤੂ ਟੇਚੀ ਵਿਧਾਇਕ ਨੇ ਜੋ ਉਹਨਾਂ ਨੂੰ ਇਹ ਸਜ਼ਾ ਸੁਣਾਈ ਗਈ ਹੈ। ਤਾਂ ਦੱਸ ਦਈਏ ਕਿ ਇੱਕ ਮਾਮਲਾ ਜਿਹੜਾ 2020 ਦਾ ਸੀਗਾ ਅਤੇ ਉਸ ਸਮੇਂ ਚੈੱਕ ਰਾਹੀਂ ਲੈਣ ਦੇਣ ਹੋਇਆ ਸੀ ਅਤੇ ਚੈੱਕ ਜਿਹੜੇ ਆ ਉਸ ਵਿੱਚ ਪੈਸੇ ਨਹੀਂ ਸਨ ਜੋ ਚੈੱਕ ਦਿੱਤਾ ਗਿਆ, ਜਿਸ ਦੇ ਚੱਲਦਿਆਂ ਮੌਕੇ ਤੇ ਜਿਸ ਵਿਅਕਤੀ ਨਾਲ ਇਹ ਲੈਣ ਦੇਣ ਹੋਇਆ ਸੀ ਉਸ ਨੇ ਆਪਣੇ ਆਪ ਨੂੰ ਲੁੱਟਿਆ ਹੋਇਆ ਮਹਿਸੂਸ ਕੀਤਾ। ਤਾਂ ਮੋਰਿੰਡਾ ਤੋਂ ਜਿਹੜੇ ਕੁਲਵਿੰਦਰ ਸਿੰਘ ਨੇ, ਤਾਂ ਉਹਨਾਂ ਨੇ ਇਹ ਕੇਸ ਦਰਜ ਕਰਵਾਇਆ ਸੀ ਆਪਣੇ ਵਕੀਲ ਰਾਹੀਂ ਤੇ ਅੱਜ ਉਹਨਾਂ ਨੂੰ ਵੱਡੀ ਰਾਹਤ ਮਿਲੀ ਹੈ ਤੇ ਕੋਰਟ ਨੇ ਵੱਡਾ ਫੈਸਲਾ ਸੁਣਾ ਦਿੱਤਾ ਹੈ ਕਿ ਵਿਧਾਇਕ ਸਮੇਤ ਚਾਰ ਜਣਿਆਂ ਨੂੰ ਜਿਹੜੀ ਆ 2-2 ਸਾਲ ਦੀ ਸਜ਼ਾ ਸੁਣਾਈ ਹੈ ਤੇ 5.5 ਕਰੋੜ ਰੁਪਏ ਤੱਕ ਦਾ ਜੁਰਮਾਨਾ ਤੱਕ ਲਗਾਇਆ। ਦੱਸਿਆ ਜਾ ਰਿਹਾ ਹੈ ਕਿ ਕੁਲਵਿੰਦਰ ਸਿੰਘ ਜਿਹੜਾ ਕਿ ਉਸਾਰੀ ਸਮੱਗਰੀ ਦਾ ਕੰਮ ਕਰਦਾ ਹੈ ਤੇ ਉਸ ਤੋਂ ਉਸਾਰੀ ਸਮੱਗਰੀ ਦਾ ਸਮਾਨ ਹੈ ਜਿਹੜਾ ਲਿਆ ਗਿਆ ਸੀ, ਜਿਸ ਦੇ ਚੱਲਦਿਆਂ ਉਸ ਦੇ ਨਾਲ ਚੈੱਕ ਰਾਹੀਂ ਲੈਣ ਦੇਣ ਦੀ ਜਿਹੜੀ ਗੱਲ ਹੋਈ ਸੀ, ਪਰ ਚੈੱਕ ਤਾਂ ਦਿੱਤੇ ਜਾਂਦੇ ਆ ਪਰ ਪੈਸੇ ਨਹੀਂ ਆਉਂਦੇ, ਜਿਸ ਦੇ ਚੱਲਦਿਆਂ ਮਾਮਲਾ ਜਿਹੜਾ ਉਹ 2020 ਵਿੱਚ ਅਦਾਲਤ ਵਿੱਚ ਪਹੁੰਚਦਾ ਹੈ ਤੇ ਅਦਾਲਤ ਨੇ ਵੱਡਾ ਫੈਸਲਾ ਸੁਣਾ ਦਿੱਤਾ ਹੈ। ਤਾਂ ਮੋਹਾਲੀ ਦੀ ਜ਼ਿਲ੍ਹਾ ਮੈਜਿਸਟ੍ਰੇਟ ਵੱਲੋਂ ਇਹ ਵੱਡਾ ਫੈਸਲਾ ਸੁਣਾਇਆ ਗਿਆ ਅਤੇ ਚਾਰ ਵਿਅਕਤੀਆਂ ਨੂੰ ਜਿਹੜੇ ਆ ਉਹ 2-2 ਸਾਲ ਦੀ ਸਜ਼ਾ ਸੁਣਾਈ ਗਈ ਹੈ ਤੇ 5.5 ਕਰੋੜ ਰੁਪਏ ਦਾ ਜੁਰਮਾਨਾ ਤੱਕ ਲਗਾਇਆ ਗਿਆ। ਤੇ ਅਰੁਣਾਚਲ ਪ੍ਰਦੇਸ਼ ਤੋਂ ਵਿਧਾਇਕ ਨੇ ਰੈਤੂ ਟੇਚੀ, ਤਾਂ ਉਹਨਾਂ ਨੂੰ ਇਹ ਜਿਹੜਾ ਸਜ਼ਾ ਸੁਣਾਈ ਗਈ ਹੈ ਤੇ ਉਹਨਾਂ ਦੇ ਖਿਲਾਫ ਇਹ ਵੱਡਾ ਫੈਸਲਾ ਸਾਹਮਣੇ ਆਇਆ। ਤਾਂ ਅਰੁਣਾਚਲ ਪ੍ਰਦੇਸ਼ ਤੋਂ ਜਿਹੜੇ ਆ ਵਿਧਾਇਕ ਬਣੇ ਨੇ ਤੇ ਵੱਖ-ਵੱਖ ਜਿਹੜੇ ਆ ਇਸ ਦੇ ਤਹਿਤ ਦਲੀਲਾਂ ਵੀ ਰੱਖੀ ਗਈਆਂ, ਜਿਸ ਦੇ ਚੱਲਦਿਆਂ ਜਿਹੜੇ ਆ ਇਹ ਵੱਡਾ ਫੈਸਲਾ ਅੱਜ ਸੁਣਾ ਦਿੱਤਾ ਗਿਆ। ਤਾਂ 60 ਸਾਲਾ ਰੈਤੂ ਟੇਚੀ ਅਰੁਣਾਚਲ ਪ੍ਰਦੇਸ਼ ਦੇ ਪਾਪੂਮਾ ਜ਼ਿਲ੍ਹੇ ਦੇ ਸਗਾਲੀ ਵਿਧਾਨ ਸਭਾ ਹਲਕੇ ਤੋਂ ਨੁਮਾਇੰਦਗੀ ਕਰ ਰਹੇ ਨੇ, ਉੱਥੋਂ ਇਹ ਵਿਧਾਇਕ ਚੁਣੇ ਗਏ ਨੇ ਤੇ BJP ਚ ਮੌਜੂਦ ਨੇ। ਤਾਂ BJP ਦੇ ਵਿਧਾਇਕ ਨੇ 60 ਸਾਲਾ ਰੈਤੂ ਟੇਚੀ ਨੂੰ ਜਿਹੜੇ ਆ ਉਹ ਸਜ਼ਾ ਸੁਣਾਈ ਗਈ ਆ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਅਰੁਣਾਚਲ ਪ੍ਰਦੇਸ਼ ਦੇ ਪਾਪੁਮ ਜ਼ਿਲ੍ਹੇ ਦੇ ਸਗਾਲੀ ਵਿਧਾਨ ਸਭਾ ਹਲਕੇ ਤੋਂ ਐਮਐਲਏ ਰੈਤੂ ਟੇਚੀ ਨੂੰ ਜਿਹੜੀ ਆ ਸਜ਼ਾ ਸੁਣਾਈ ਗਈ ਹੈ ਤੇ 5.5 ਕਰੋੜ ਰੁਪਏ ਦਾ ਜੁਰਮਾਨਾ ਲੱਗਿਆ, 2-2 ਸਾਲ ਦੀ ਸਜ਼ਾ ਸੁਣਾਈ ਗਈ ਹੈ। ਤਾਂ 2-2 ਸਾਲ ਦੀ ਸਜ਼ਾ ਹੋਈ ਹੈ ਚਾਰ ਜਣਿਆਂ ਨੂੰ ਤੇ ਚੈੱਕ ਬਾਉਂਸ ਵਿੱਚ ਇਹ ਮੋਹਾਲੀ ਅਦਾਲਤ ਦਾ ਵੱਡਾ ਫੈਸਲਾ ਜਿਹੜਾ ਸਾਹਮਣੇ ਆਇਆ।